ਸੋ ਪਟਿਆਲਾ ਤੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਸ਼ਮਸ਼ਾਨ ਘਾਟ ਦੇ ਵਿੱਚੋਂ ਮ੍ਰਿਤਕਾਂ ਦੀਆਂ ਅਸਥੀਆਂ ਗਾਇਬ ਹੋਣ ਤੋਂ ਬਾਅਦ ਘਟਨਾ ਦੇ ਵਿੱਚ ਸਨਸਨੀ ਫੈਲ ਗਈ ਹੈ। ਸੋ ਪੀੜਤ ਪਰਿਵਾਰ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਅਸਥੀਆਂ ਤਾਂਤਰਿਕ ਕਿਰਿਆਵਾਂ ਦੇ ਲਈ ਚੋਰੀ ਕੀਤੀਆਂ ਗਈਆਂ ਨੇ। ਸੋ ਇੱਕ ਤੋਂ ਵੱਧ ਪਰਿਵਾਰਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਮ੍ਰਿਤਕ ਰਿਸ਼ਤੇਦਾਰਾਂ ਦੀਆਂ ਅਸਥੀਆਂ ਦੇ ਅਹਿਮ ਹਿੱਸੇ ਗਾਇਬ ਨੇ। ਸੋ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਮੇਅਰ ਕੁੰਦਨ ਗੋਗਿਆ ਨੇ ਵੀ ਸ਼ਮਸ਼ਾਨ ਘਾਟ ਦਾ ਦੌਰਾ ਕੀਤਾ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੇ ਜਿਹੜੇ ਕਿ ਹੁਕਮ ਵੀ ਦੇ ਦਿੱਤੇ ਨੇ।
क्या ਨਾਮ ਆਪਕਾ?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ ਗੋਗੀ ਸਾਹਿਬ ਜੀ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਰੋਲੀਗੜ੍ਹ ਮੜੀਆਂ ਵਾਲੀਆਂ ਜੀ।
ਕਲੋੜੀ। ਕੀ ਅ, ਰੌਲਾ ਪਿਆ, ਕੀ ਗੱਲ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਜਗਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ।
ਹੂੰ ਹੂੰ
ਅੱਜ ਦਸ ਬਾਰਾਂ ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, ਦਸ ਬਾਰਾਂ ਦਿਨ ਹੋ ਗਏ ਜੀ।
ਠੀਕ ਹੈ, ਠੀਕ। ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, ਦੋ ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ ਨੂੰ।
ਅੱਛਾ, ਮਲ ਅਸਥੀਆਂ ਲੈ ਗਏ ਕੋਈ?
ਹਾਂਜੀ ਹਾਂਜੀ,
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ ਆ ਰਾਹ ਕਿਹਨੇ ਭਰਾ ਕੇ ਰੱਖੀ ਹੈ ਜੀ, ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ ਦਸ ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ ਕੋਈ ਨਹੀਂ, ਪਰਸੋਂ ਆਏ ਜੀ ਫੁੱਲ ਲੈਣ ਵਾਸਤੇ ਆਏ ਸਾਹਿਬ, ਬਾਰਾਂ ਸਾਢੇ ਕੁ ਬਾਰਾਂ ਆਏ, ਉਹ ਡੈਡੀ ਵੀ ਆਏ ਸੀਗੇ ਜੀ।
ਹੂੰ ਰ- ਰਾਤ
ਹੁਣ ਤੂੰ ਕਹਿ ਰਿਹਾ ਰਾਤ ਬਾਰਾਂ ਵਜੇ ਆਇਆ ਸੀ ਉੱਪਰ ਦਸ ਮਿੰਟ।
ਕੱਲ ਅੱਜ ਨਹੀਂ ਆਏ ਜੀ, ਕੱਲ ਦੀ ਗੱਲ ਰਾਤ ਕਹਿੰਦਾ ਜੀ ਮੈਂ ਬਾਰਾਂ ਵਜੇ।
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ, ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ ਹੈ, ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ।
ਜੀ।
ਜਿਹੜਾ ਵੀ ਕਸੂਰਵਾਰ ਹੋਏਗਾ ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਜਾਏਗੀ।
ਹੂੰ
ਮੈਂ ਪਰਿਵਾਰ ਦੇ ਨਾਲ ਖੜ੍ਹਾ ਜਿਨ੍ਹਾਂ ਦੀਆਂ ਅਸਥੀਆਂ ਸੀਗੀਆਂ।
ਹੂੰ
ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਹੂੰ ਸੀਸੀਟੀਵੀ ਦੇਖਿਆ ਜੀ?
ਪਰਿਵਾਰ ਨੇ ਕੀ ਸ਼ਿਕਾਇਤ ਲਗਾਈ? ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ ਪੰਜ ਮਿੰਟ 'ਚ ਉਰੇ ਆ ਗਿਆ ਸੀਗਾ।
ਹੂੰ
ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ ਏ ਸੋਸ਼ਲ ਵਰਕਰ, ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਖੜ੍ਹਿਆ ਮੈਂ।
ਜੀ ਜੀ। ਮੇਰੇ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ ਲੱਗਦਾ ਜੀ।
ਮੈਨੂੰ ਬਾਰਾਂ ਸਾਲ ਹੋ ਗਏ ਬਾਈ, ਬਾਰਾਂ ਸਾਲ ਪਹਿਲੇ ਵਾਰੀ ਹੋਇਆ, ਪਹਿਲੇ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋਏ ਸੀ, ਹੁਣ ਹੁਣੇ ਜੀ। ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਮੈਂ ਉਹ ਰਾਤ ਦੇਖ ਲੈਣੇ ਜਿਹੜਾ ਵੀ ਹੈਗਾ, ਜੇ ਕੋਈ ਜੇ ਕੋਈ ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਨੇ ਜੀ। ਠੀਕ। ਅੱਛਾ, ਤੇ ਫਿਰ ਤੇ ਫਿਰ ਅਸਥੀਆਂ ਮਿਲੀਆਂ ਇੱਥੇ, ਕੀ ਹੋਇਆ?
ਬਾਰਾਂ ਵਜੇ ਅਸਥੀਆਂ ਬਹੁਤ ਇਸ ਹਾਲਤ 'ਚ ਆਇਆ ਸੀ, ਇੱਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਆ ਤੁਸੀਂ ਦਿਖਾਓ ਉਧਰ। ਹੂੰ
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ ਬਾਰਾਂ ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ,
ਆ ਮੈਂ ਤੁਹਾਨੂੰ ਪਤਾ ਹੀ, ਮੈਂ ਜਲਦੀ ਆਇਆ। ਹਾਂ ਹਾਂਜੀ।
ਹੂੰ ਤੇ
ਰੂਟੀਨ 'ਚ ਕੋਈ ਨਾ ਕੋਈ ਆ ਰਿਹਾ ਬਾਰਾਂ ਵਜੇ ਰਾਤੀ।
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ, ਉਹ ਸਾਹਮਣੇ ਨਾਲ ਖੜ੍ਹੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ ਵੀ।
ਹੂੰ ਹੂੰ ਕਿੰਨੀਆਂ ਉਰੇ ਹੈਗੀਆਂ ਅ, ਜਿਹੜੇ ਅ, ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਤੇ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ?
ਫਿਲਹਾਲ ਇਹ ਦੋ ਚਾਰ ਦਿਨਾਂ ਚ
ਤਿੰਨਾਂ ਚੋਂ ਅ, ਤਿੰਨਾਂ ਚੋਂ ਦੋਵਾਂ ਦੇ ਹੋਇਆ ਵਾ।
ਅੱਛਾ, ਮਤਲਬ
ਛੇੜਛਾੜ ਕਰੀ ਵੀ ਕੋਈ।
ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਇਹ।
ਹੂੰ, ਲੱਗਦਾ ਕਿ ਇਸ ਤਰ੍ਹਾਂ ਅ, ਕਿ ਸਿਕਿਉਰਿਟੀ ਇੱਥੇ ਕੋਈ ਦੇਖਿਆ?
ਕੋਈ ਸਿਕਿਉਰਿਟੀ ਵਗੈਰਾ, ਕੋਈ ਕੈਮਰਾ ਵਗੈਰਾ?
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ।
ਹੂੰ।
ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਅ, ਜਿਹੜੇ ਆਉਂਦੇ ਨੇ ਉਹ ਕਰਦੇ ਨੇ ਇਹ?
ਸੌ ਪਰਸੈਂਟ ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ।